ਅੱਜ ਹੈਗਾ ਸਾਡਾ ਤੀਜਾ ਦਿਨ ਮਾਤਾ ਤੇ, ਤੇ ਅਸੀਂ
ਮਾਲ ਪੂੜਿਆਂ ਦਾ ਲੰਗਰ ਚੱਲ ਰਿਹਾ। ਮਾਲ ਪੂੜਿਆਂ ਨੂੰ ਵੇਖ ਕੇ ਅਸ਼ਵਨੀ ਕੁਮਾਰ ਦਾ ਸਬਰ ਟੁੱਟ ਰਿਹਾ।
ਸਾਡਾ ਸਬਰ ਟੁੱਟ ਰਿਹਾ,
ਇਹ ਭੱਜਣ ਨੂੰ ਕਾਹਲੇ ਨੇ।
ਸਾਡਾ ਸਬਰ ਟੁੱਟ ਰਿਹਾ। ਤੇ ਹੁਣ ਅਸੀਂ ਜਾਣਾ ਸ਼ੀਤਲਾ ਮਾਤਾ ਦੇ ਮੰਦਿਰ।
ਬਾਈ ਜੀ
ਕਿੰਨੇ ਕਿੰਨੇ ਜਾਣਾ ਵੀ?
ਹਮ ਵੀ ਜਾਏ।
ਸਾਰੇ ਜਾਣੇ ਚੱਲੇ ਆ।
ਚੜ੍ਹਦੀ ਕਲਾ ਚ ਰੱਖੇ।
ਉਹ ਉੱਥੇ ਲੱਗਿਆ ਲੰਗਰ ਤੇ ਇਨ- ਇਹਨਾਂ ਦਾ ਸਬਰ ਟੁੱਟ ਰਿਹਾ ਲੰਗਰ ਦੇਖ ਕੇ।
ਸਾਡੇ ਅਸ਼ਵਨੀ ਕੁਮਾਰ ਦਾ ਟੁੱਟ ਰਿਹਾ ਸਬਰ।
ਇਹਨਾਂ ਦਾ ਸਬਰ ਟੁੱਟ ਚੁੱਕਿਆ ਜੀ। ਲਓ ਜੀ, ਸ਼ੀਤਲਾ ਮਾਤਾ ਦੇ ਮੰ- ਮੰਦਿਰ ਜਾਂਦੇ ਰਸਤੇ 'ਚ ਪੀਂਘਾਂ ਹੁੰਦੀਆਂ ਨੇ। ਕਿੰਨੇ ਕਿੰਨੇ ਝੁੱਟਣੀਆਂ ਫਿਰ? ਹਾਂਜੀ ਮੈਦਾਨ ਸਾਹਿਬ, ਤੁਸੀਂ ਝੁੱਟਣੀਆਂ ਪੀਂਘਾਂ? ਪੀਂਘਾਂ ਝੁੱਟਣੀਆਂ ਤੁਸੀਂ?
ਹਾਂ, ਝੂਟਾਂਗੇ।
ਝੁੱਟਾਂਗੇ ਪੀਂਘਾਂ ਜਾਂ ਮਾਤਾ ਦੀ। ਚਲੋ ਚਲੋ ਫਿਰ ਹੋ ਜਾਓ ਅੱਗੇ।
Beat kicks pounds like a heartbeat fight.
ਚੱਲ।
These gritty vibes keep my story in sight. Street lights flicker on this endless trail. Each corner whispers a hero or fail. Smooth flow cutting through the urban scale, where truths are spoken and tales unveiled. Boom bap echoes through the alleys at night.
ਗੋਲ ਗੱਪੇ ਦਾ ਲੰਗਰ ਦੇਖ ਕੇ ਨਾ ਕੋਈ ਸਬਰ ਨਹੀਂ ਟੁੱਟ ਰਿਹਾ।
ਹੈ ਕਿਵੇਂ?
ਚਲੋ ਰਾਮ।
ਅਨਮ ਕਿਵੇਂ ਕਿਵੇਂ?
ਗੋਲ ਗੱਪੇ ਵਧੀਆ ਲੱਗੇ? ਗੋਲ ਗੱਪੇ ਦਾ ਲੰਗਰ ਚੱਲ ਰਿਹਾ ਜੀ, ਦੇਖੋ। ਹਾਂਜੀ ਬਈ, ਲਾਈਨ 'ਚ ਲੱਗਣਾ ਪੈਣਾ, ਲਾਈਨ 'ਚ ਲੱਗਣਾ ਪੈਣਾ। ਦੇਖੋ
ਲਾਈਨ ਚ ਲਾ ਕੇ ਖਾ ਲਏ ਦੂਰੀ ਵਾਰੀ ਫੇਰ
ਬਈ, ਲਾਈਨ 'ਚ ਲੱਗੋ ਯਾਰ। ਆ ਕੁੜੀ ਦੀ ਮੰਮੀ ਫੇਰ ਆ ਗਈ। ਉਹੀ ਪਲੇਟ 'ਚ ਲੈਣਾ ਸੀ ਦੁਬਾਰੋਂ। ਆ ਕੁੜੀ
ਇੱਧਰ ਆ ਭੱਲੇ ਵਾਲੇ ਵੀ ਆ ਗਏ।
ਆ ਦੇਖੋ ਜੀ, ਭੱਲੇ ਵਾਲੇ ਵੀ ਆ ਗਏ ਜੀ। ਭੱਲਾ ਨਾਲ ਲੱਗਿਆ ਵੀ। ਹਲੋ, ਕਹਿੰਦੀ ਗੋਲ ਗੱਪੇ ਨਾਲ ਭੱਲਾ ਵੀ ਚੱਲੂਗਾ।
ਨਾਲ ਕੋਕੀ, ਨਾਲੇ ਦਹੀਂ ਭੱਲਾ।
ਹਾਂ, ਜਵਾਕ ਦੇ ਸਾਰੇ ਗੋਲ ਗੱਪੇ ਸਾਈਡ ਤੇ ਖੜੀ ਖਾਈ ਜਾਂਦੀ, ਜਵਾਕ ਤੋਂ ਮੰਗਾਈ ਜਾਂਦੀ ਹੈ। ਸਹੀ ਹੈ। ਆ ਲੈ, ਨਾਲੇ ਭੱਲਾ ਮੂੰਹ 'ਚ, ਨਾਲੇ ਗੋਲ ਗੱਪੇ ਦੀ ਪਲੇਟ ਚੱਕੀ ਹੋਈ ਹੈ।
ਲਾਈਨ 'ਚ ਹੀ ਹੈ।
ਲਾਈਨ 'ਚ, ਲਾਈਨ 'ਚ, ਲਾਈਨ 'ਚ ਰਹੋ ਯਾਰ।
ਕਾਲੇ ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਮੈਨੂੰ ਪਤਾ ਚੱਲੂ ਅੰਕਲ ਜੀ, ਅੰਕਲ ਨੇ ਲਾਇਆ ਗੋਲ ਗੱਪੇ ਦਾ ਲੰਗਰ।
ਆ ਜਾ ਮੱਖਣ ਮਲਾਈ ਗੋਲ ਗੱਪੇ।
ਆ ਬਹੁਤ ਸਵਾਦ ਹੈ ਗੋਲਗੱਪੇ ਅੰਕਲ, ਨਜ਼ਾਰਾ ਪੂਰਾ। ਤਾਈ ਛੇ ਛੇਵੀਂ ਵਾਰ ਲਾਈਨ ਚ ਲਾ ਕੇ ਲੈ ਰਹੇ ਇਹ। ਉਹ ਮੂੰਹ ਚ ਨਹੀਂ ਪੈ।
ਤੇ ਭੈਣ ਜੀ ਦੇ ਮੂੰਹ 'ਚ ਨਹੀਂ ਪੈ ਰਿਹਾ।
ਇੱਧਰ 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 ਮਾੜਾ ਜਿਹਾ। ਕਿਵੇਂ ਲੱਗੇ ਗੋਲਗੱਪੇ?
बेटा, तेरा ध्यान किधर है? गोलगप्पा इधर है।
ਹਾਂ।
गोलगप्पा इधर है।
ਆ ਚਾਰੇ ਆ ਚਾਰੇ ਦੀ ਮੰਮੀ ਨੇ ਖਾ ਲੈਨੇ ਆ। ਆ ਦੇਖੋ, ਦੋ ਆ ਲੈ ਗਈ, ਦੋ ਉਹਦੇ ਵਾਸਤੇ ਮੰਗਾ ਲਏ ਹੁਣ। ਅ, ਇੱਧਰ ਮੂੰਹ ਕਰ ਮਾੜਾ ਜਿਹਾ, ਕਿਵੇਂ ਲੱਗੇ ਦਿਖਾ। ਇੱਕ ਵਾਰੀ ਹੋਰ, ਸੱਤਵੀਂ ਅੱਠਵੀਂ ਵਾਰ।
ਦੋ ਵਾਰੀ ਖਾ ਗਈ ਤੂੰ ਲਾਈਨ ਚ ਲੱਗ ਲੱਗ ਕੇ।
ਓਏ ਹੁਣ ਤਾਂ ਅੰਕਲ ਨੂੰ ਕਹਿ ਦੇਣਾ ਕਿ ਲਾਈਨ ਹੀ ਸਾਡੀ ਰਹਿ ਗਈ ਕੱਲੀ, ਸਾਨੂੰ ਉਹੀ ਖੜ ਕੇ ਖਵਾ ਦੋਗੇ। ਉਹ ਜੇ ਕਹਿ ਦੋ, ਕਹਿੰਦਾ ਲਾਈਨ ਹੀ ਸਾਡੀ ਰਹਿ ਗਈ, ਹੁਣ ਤੋੜ ਕੇ ਖਵਾ ਦੋ ਸਾਨੂੰ। ਹਾਲ ਇੱਕ ਵਾਰੀ ਹੋਰ ਲਾਈਨ ਚ ਲੱਗਣ ਲੱਗੀ ਆ ਜੇ।
ਲਾਈਨ ਹੀ ਸਾਡੀ ਰਹਿ ਗਈ।
ਪਿੱਛੇ ਮਾਸੀ।
ਬਸ ਲਾਈਨ ਹੀ ਖਤਮ ਹੋ ਗਈ ਹੁਣ ਤਾਂ।
ਹਾਲ ਆ ਦੇਖੋ, ਦੋਨੇ ਦੋਨੇ।
ਕਿੰਨੇ ਲੈਣਾ ਗੋਲ ਵਧੀਆ?
ਕਿੱਥੇ? ਦੀਦੀ ਨੇ ਲੈਣਾ।
ਦਹੀਂ ਭੱਲੇ ਨਾਲ ਗੋਲ ਗੱਪੇ ਲੈ ਯਾਰ ਇਹਦੇ।
ਟੇਸਟੀ ਹੈ।
ਓ ਯਾਰ ਐ ਨਾ। ਚਲੋ ਚਲੋ ਚਲੋ, ਕਹਿੰਦੇ ਕੋਈ ਲੰਗਰ ਛੱਡਣਾ ਨਹੀਂ ਆਪਾਂ। ਉਹ ਪਲੇਟਾਂ ਹੀ ਉਸ ਤੋਂ ਬਾਣੀ ਆਪਾਂ ਸਾਈਡ ਤੇ ਨਹੀਂ ਰੱਖਣੀਆਂ।
ਇਹ ਪੀਂਘ ਲਾਈ ਸੀ ਬੰਦੇ ਨੇ, ਆਹ ਬੰਦੇ ਨੇ ਬਹਿਣ ਤੋਂ ਪਹਿਲਾਂ ਹੀ ਟੁੱਟ ਗਈ। ਇਹ ਕੰਮ ਕਰਾ ਲਿਆ।
ਪਿਛਲੇ ਜਨਮ ਚ ਮੌਂਕੀ ਸੀ ਤੇ ਹੁਣ ਸਾਰੇ ਥੱਲੇ ਉਤਾਰ ਰਿਹਾ, ਬਟ ਇਹ ਉਤਰ ਹੀ ਨਹੀਂ ਰਿਹਾ। ਵਾਓ, ਕੀ ਬੰਦਾ ਹੈ ਇਹ।
ਹਾਂ, ਬਾਤ ਸਹੀ ਹੈ।
ਦੇਖੋ ਆ।
ਰਸਤਾ ਬਹੁਤ ਘੈਂਟ ਆ।
ਉਹ ਬੜਾ ਵੀ ਉਹ ਹੌਲੀ ਹੌਲੀ ਬਾਬਾ ਹੌਲੀ ਆ।
ਉਹਨਾਂ ਇੱਥੇ ਗੋਲ ਗੱਪੇ ਦਾ ਲੰਗਰ।
ਵੇਖ ਲੈ ਗੋਲ ਗੱਪੇ ਵਾਲਾ ਹੋਇਆ, ਵੇਖ ਲਈਏ ਗੋਲ ਗੱਪੇ ਵਾਲਾ ਹੋ ਜਾਂਦਾ। ਸਕੰਜਵੀਂ ਚੱਲ।